ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjabfact ਉੱਤੇ। ਸੋ ਅੱਜ ਦੀ ਗੱਲਬਾਤ ਹੈ ਜਿਹੜੀ ਥੋੜਾ ਜਿਹੀ ਹਟ ਕੇ ਹੈ, ਸੁਣਿਓ ਜਰੂਰ, ਪਰ ਇੱਕ ਜਾਣਕਾਰੀ ਤਹਿਤ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਗੱਲ ਕਰਾਂਗੇ ਦੋਸਤੋ ਰੰਡੀ ਬਾਜ਼ਾਰ ਦੇ ਬਾਰੇ, ਜਾਣੀ ਕਿ ਕੰਜਰੀ ਬਾਜ਼ਾਰ। ਤਾਂ ਦੋਸਤੋ ਇਸ ਵੀਡੀਓ ਦੇ ਵਿੱਚ ਬਹੁਤ ਗੱਲਾਂ ਤੁਹਾਨੂੰ ਨਵੀਆਂ ਜਾਣਨ ਲਈ ਮਿਲਣਗੀਆਂ, ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਪੰਜਾਬੀ ਸੱਭਿਆਚਾਰ ਦੇ ਵਿੱਚ ਰੰਡੀ ਉਸ ਨੂੰ ਕਿਹਾ ਜਾਂਦਾ ਜਿਹਦਾ ਪਤੀ ਮਰ ਜਾਂਦਾ ਏ ਅਤੇ ਉਹ ਵਿਆਹ ਨਹੀਂ ਕਰਾਉਂਦੀ। ਇਸੇ ਤਰ੍ਹਾਂ ਜਿਹੜੇ ਬੰਦੇ ਦੀ ਤੀਵੀਂ ਮਰ ਜਾਂਦੀ ਹੈ ਉਹਨੂੰ ਰੰਡਾ ਕਿਹਾ ਜਾਂਦਾ। ਪਰ ਟਾਈਮ ਦੇ ਨਾਲ ਨਾਲ ਇਸ ਸ਼ਬਦ ਨੂੰ ਵੀ ਕਿਸੇ ਹੋਰ ਚੱਕਰ 'ਚ ਵਰਤਣਾ ਸ਼ੁਰੂ ਕਰਤਾ ਲੋਕਾਂ ਨੇ, ਔਰ ਇਹ ਸ਼ਬਦ ਵਿਧਵਾ ਦੇ ਨਾਲ ਨਾਲ ਬੇਸਵਾ ਦੇ ਨਾਮ ਨਾਲ ਵੀ ਜੁੜ ਗਿਆ। ਇਸ ਕਰਕੇ ਬੇਸਵਾਵਾਂ ਦੇ ਇਲਾਕਿਆਂ ਨੂੰ ਰੰਡੀ ਬਾਜ਼ਾਰ ਕਿਹਾ ਜਾਣਾ ਆਮ ਹੋ ਗਿਆ। ਭਾਰਤ ਵਿੱਚ ਰੰਡੀਆਂ ਦੇ ਬਹੁਤ ਬਾਜ਼ਾਰ ਹੈ। ਇਸੇ ਤਰ੍ਹਾਂ ਦਾ ਰੰਡੀ ਬਾਜ਼ਾਰ, ਕੰਜਰੀ ਬਾਜ਼ਾਰ ਪਟਿਆਲਾ ਸ਼ਹਿਰ ਵਿੱਚ ਵੀ ਮੌਜੂਦ ਹੁੰਦਾ ਸੀ। ਰਿਆਸਤੀ ਸਰਕਾਰ ਮੌਕੇ ਇਹ ਬਾਜ਼ਾਰ ਕਾਫੀ ਵਧਿਆ ਫੁੱਲਿਆ ਔਰ ਇਹ ਬਾਜ਼ਾਰ ਬੜਾ ਰੰਗੀਲਾ ਸੀ ਤੇ ਇੱਥੋਂ ਦੀਆਂ ਰਾਤਾਂ ਕਹਿੰਦੇ ਬੜੀਆਂ ਰੰਗੀਨ ਹੁੰਦੀਆਂ ਸੀ, ਜਿੱਥੇ ਵੱਖੋ ਵੱਖਰੇ ਖੇਤਰ ਦੇ ਅਮੀਰ ਲੋਕਾਂ ਦਾ ਮਨੋਰੰਜਨ ਵੀ ਕੀਤਾ ਜਾਂਦਾ ਸੀ ਤੇ ਜਿਸਮ ਦਾ ਵਪਾਰ ਵੀ ਕੀਤਾ ਜਾਂਦਾ ਸੀ। ਹੁਣ ਬੇਸਵਾ ਬਿਰਤੀ ਜਾਂ ਰੰਡੀਪੁਣਾ ਇੱਕ ਤਰ੍ਹਾਂ ਨਾਲ ਸਮਾਜ ਵਿੱਚ ਮਾਨਤਾ ਪ੍ਰਾਪਤ ਧੰਦਾ ਨਹੀਂ ਹੈ, ਪਰ ਵੱਡੇ ਲੋਕ ਇਹਨੂੰ ਸ਼ੌਂਕ ਨਾਲ ਕਰਦੇ। ਉਹ ਆਪਣੇ ਘਰ ਵਿੱਚ ਸੋਹਣੀਆਂ ਸੁੰਦਰ ਔਰਤਾਂ ਦੀਆਂ ਰਾਤਾਂ ਸੁੰਨੀਆਂ ਕਰਕੇ ਰਾਤਾਂ ਰੰਡੀਆਂ ਦੇ ਹਵਾਲੇ ਕਰ ਦਿੰਦੇ। ਹੁਣ ਅੱਜ ਦੇ ਯੁੱਗ ਦੇ ਵਿੱਚ ਪੋਰਨ ਸਾਈਟਾਂ ਨੂੰ ਦੇਖਣ ਦਾ ਰੁਝਾਨ ਵੀ ਵਧਿਆ। ਹੋਰ ਤਾਂ ਹੋਰ ਅੱਜ ਕੱਲ੍ਹ ਬਣ ਰਹੀਆਂ ਹਿੰਦੀ ਫਿਲਮਾਂ, ਇੱਥੋਂ ਤੱਕ ਖੇਤਰੀ ਭਾਸ਼ਾਵਾਂ ਦੀਆਂ ਫਿਲਮਾਂ ਵਿੱਚ ਕੁੜੀਆਂ ਹੀਰੋਇਨਾਂ ਦੇ ਜਿਸਮ ਨੂੰ ਇੱਕ ਮੰਡੀ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ। ਹੋਰ ਤਾਂ ਹੋਰ ਹੁਣ ਫਿਲਮਾਂ 'ਚ ਗਾਲਾਂ ਵੀ ਸ਼ਰੇਆਮ ਕੱਢਣ ਲੱਗ ਪਏ। ਹੁਣ ਫਿਲਮਾਂ 'ਚ ਕੁੜੀਆਂ ਵੱਲੋਂ ਫਿਲਮਾਂ 'ਚ ਕੰਮ ਕਰ ਰਹੇ ਮਰਦਾਂ ਨਾਲ ਬੜੇ ਹੀ ਕਾਮੁਕ ਸੀਨ ਦਿੱਤੇ ਜਾਂਦੇ। ਉਹ ਸਿੱਧੇ ਰੂਪ ਦੇ ਵਿੱਚ ਦਰਸ਼ਕਾਂ ਨੂੰ ਕਾਮੁਕ ਬਿਰਤੀ ਵਿੱਚ ਪਹੁੰਚਾ ਦੇਣ ਦਾ ਅਪਰਾਧ ਕਰਦੀਆਂ ਹੈ। ਸੈਂਸਰ ਬੋਰਡ ਵੀ ਹੁਣ ਇਹੋ ਜਿਹੇ ਸੀਨ ਪ੍ਰਵਾਨ ਕਰਨ ਲੱਗ ਪਿਆ। ਤਾਂ ਫਿਰ ਸਮਾਜ ਵਿੱਚ ਨੌਜਵਾਨ ਮੁੰਡੇ ਕੁੜੀਆਂ ਕਾਮੁਕ ਬਿਰਤੀ ਵਿੱਚ ਆਉਂਦੇ। ਹੁਣ ਇਹੋ ਜਿਹੇ ਸੀਨ ਦੇਖ ਕੇ ਕਈ ਕੁੜੀਆਂ ਆਪਣੀ ਕਾਮੁਕ ਭਾਵਨਾਵਾਂ ਦੱਬਣ 'ਚ ਕਾਮਯਾਬ ਹੋ ਜਾਂਦੀਆਂ, ਪਰ ਕਈ ਆਪਣੀ ਕਾਮੁਕ ਤ੍ਰਿਪਤੀ ਪੂਰੀ ਕਰਨ ਲਈ ਤਿਆਰ ਵੀ ਹੋ ਜਾਂਦੀਆਂ। ਹੁਣ ਇਸੇ ਤਰ੍ਹਾਂ ਨੌਜਵਾਨ ਮੁੰਡੇ ਫਿਰ ਬਲਾਤਕਾਰ ਵਰਗੇ ਘਿਨਾਉਣੇ ਕੰਮ ਕਰਦੇ ਆ। ਰੰਡੀਪੁਣਾ ਅਜਿਹੇ ਕੁਝ ਮੁੰਡਿਆਂ ਦੀ ਕਾਮੁਕ ਭੁੱਖ ਪੂਰੀ ਕਰਦਾ ਤੇ ਬਲਾਤਕਾਰ ਵਰਗੇ ਘਿਨਾਉਣੇ ਜੁਰਮ ਹੋਣ ਤੋਂ ਬਚਾਉਂਦਾ, ਜਿਸ ਕਰਕੇ ਹੁਣ ਕਰੀਬ ਹਰੇਕ ਵੱਡੇ ਸ਼ਹਿਰ ਵਿੱਚ ਹੀ ਨਹੀਂ ਸਗੋਂ ਆਮ ਕਸਬਿਆਂ ਦੇ ਵਿੱਚ ਵੀ ਇਹੋ ਜਿਹੀਆਂ ਔਰਤਾਂ ਕਿਤੇ ਸ਼ਰੇਆਮ ਕਿਤੇ ਗੁਪਤ ਰੂਪ ਵਿੱਚ ਇਹ ਧੰਦਾ ਕਰਦੀਆਂ ਮਿਲਦੀਆਂ ਨੇ। ਹੁਣ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਲੱਗਿਆਂ ਇੱਕ ਨਜ਼ਰ ਭਾਰਤ ਵਿੱਚ ਚੱਲ ਰਹੇ ਪ੍ਰਸਿੱਧ ਤੇ ਵੱਡੇ ਵੱਡੇ ਰੰਡੀ ਬਾਜ਼ਾਰਾਂ ਉੱਤੇ ਮਾਰਨੀ ਵੀ ਜ਼ਰੂਰੀ ਹੈ, ਜੋ ਕਿ ਪੁਰਾਤਨ ਸਮੇਂ ਤੋਂ ਚੱਲ ਰਹੇ ਹਨ ਔਰ ਕਈ ਤਾਂ ਬੰਦ ਵੀ ਹੋ ਗਏ। ਹੁਣ ਦਿੱਲੀ ਦੀ ਗਾਰਸਟਨ ਬਾਸੀਟਨ ਰੋਡ, ਜੋ ਕਿ ਆਮ ਤੌਰ ਤੇ ਜੀਬੀ ਰੋਡ ਦੇ ਨਾਮ ਨਾਲ ਮਸ਼ਹੂਰ ਹੈ, ਭਾਰਤ ਦੀ ਰਾਜਧਾਨੀ ਦਿੱਲੀ ਦਾ ਇਹ ਸਭ ਤੋਂ ਵੱਡਾ ਰੈੱਡ ਲਾਈਟ ਏਰੀਆ ਕਿਹਾ ਜਾਂਦਾ। ਭਾਵੇਂ ਇਸ ਇਲਾਕੇ ਦਾ ਨਾਮ 1965 ਦੇ ਵਿੱਚ ਬਦਲ ਕੇ ਸਵਾਮੀ ਸ਼ਰਧਾਨੰਦ ਮਾਰਗ ਕਰ ਦਿੱਤਾ ਗਿਆ ਸੀ, ਪਰ ਅੱਜ ਵੀ ਲੋਕ ਇਸ ਨੂੰ ਜੀਬੀ ਰੋਡ ਦੇ ਨਾਮ ਨਾਲ ਹੀ ਜਾਣਦੇ ਆ। ਇਸ ਇਲਾਕੇ ਦੇ ਵਿੱਚ ਮੁਗਲ ਕਾਲ 'ਚ ਕੁੱਲ 5 ਰੈੱਡ ਲਾਈਟ ਏਰੀਏ ਯਾਨੀ ਕਿ ਕੋਠੇ ਹੁੰਦੇ ਸਨ। ਅੰਗਰੇਜ਼ਾਂ ਸਮੇਂ ਇਹਨਾਂ ਪੰਜਾਂ ਨੂੰ ਇੱਕ ਥਾਂ ਕਰਤਾ ਤੇ ਇਹਦਾ ਨਾਮ ਜੀਬੀ ਰੋਡ ਰੱਖਿਆ ਗਿਆ। ਜਾਣਕਾਰ ਇੱਦਾਂ ਦੱਸਦੇ ਕਿ ਇੱਥੇ ਦੇਹ ਵਪਾਰ ਦਾ ਵੱਡਾ ਕਾਰੋਬਾਰ ਹੁੰਦਾ। ਨੇਪਾਲ ਤੇ ਬੰਗਲਾਦੇਸ਼ ਤੋਂ ਘੱਟ ਉਮਰ ਦੀਆਂ ਕੁੜੀਆਂ ਇੱਥੇ ਲਿਆ ਕੇ ਇਹਨਾਂ ਨੂੰ ਦੇਹ ਵਪਾਰ ਵਿੱਚ ਸੁੱਟਿਆ ਜਾਂਦਾ ਤੇ ਇੱਥੇ ਇੱਕ ਇੱਕ ਕਮਰੇ ਵਿੱਚ ਕਈ ਕਈ ਕੈਬਨ ਬਣੇ ਹੋਏ ਹੈ, ਜਿੱਥੇ ਇੱਕ ਕਮਰੇ ਵਿੱਚ ਕਈ ਕਈ ਗਾਹਕਾਂ ਨੂੰ ਵੇਸਵਾਵਾਂ ਪਰੋਸੀਆਂ ਜਾਂਦੀਆਂ। ਭਾਵੇਂ ਇਹ ਧੰਦਾ ਕਰਨ ਵਿੱਚ ਪੁਲਿਸ ਵੱਡਾ ਅੜਿੱਕਾ ਬਣਦੀ ਹੈ ਤੇ ਛਾਪੇ ਵੀ ਪੈਂਦੇ ਹੈ। ਕੁਝ ਦਿਨ ਠੰਡਾ ਰਹਿਣ ਤੋਂ ਬਾਅਦ ਇਹ ਧੰਦਾ ਫੇਰ ਚਮਕ ਪੈਂਦਾ, ਕਿਉਂਕਿ ਗਾਹਕਾਂ ਦੀ ਕਮੀ ਨਹੀਂ ਹੈ। ਹੁਣ ਪੂਨਾ ਦਾ ਬੁੱਧਵਾਰ ਪੇਠ ਭਾਰਤ ਦੇਸ਼ ਦਾ ਬਹੁਤ ਹੀ ਪ੍ਰਸਿੱਧ ਰੈੱਡ ਲਾਈਟ ਏਰੀਆ ਕਿਹਾ ਜਾਂਦਾ। ਇੱਥੇ ਵੀ ਨੇਪਾਲੀ ਕੁੜੀਆਂ ਨੂੰ ਕਈ ਤਰ੍ਹਾਂ ਦੇ ਝਾਂਸੇ ਦੇ ਕੇ ਲਿਆਇਆ ਜਾਂਦਾ ਤੇ ਦੇਹ ਵਪਾਰ ਵਿੱਚ ਝੋਕਿਆ ਜਾਂਦਾ। ਪਹਿਲਾਂ ਤਾਂ ਇਹਨਾਂ ਕੁੜੀਆਂ ਦੀਆਂ ਮਜਬੂਰੀਆਂ ਹੁੰਦੀਆਂ, ਪਰ ਬਾਅਦ ਵਿੱਚ ਇਹ ਕੁੜੀਆਂ ਇਸ ਪੇਸ਼ੇ ਦੀਆਂ ਆਦੀ ਹੋ ਜਾਂਦੀਆਂ। ਕਮਾਲ ਦੀ ਗੱਲ ਇਹ ਹੈ ਕਿ ਇਹ ਜਗ੍ਹਾ ਪੁਣੇ ਦੇ ਵਿਸ਼ਵ ਪ੍ਰਸਿੱਧ ਦਗੜੂ ਸੇਠ ਗਣਪਤੀ ਦੇ ਕੋਲ। ਲੋਕ ਮੰਦਿਰ ਵਿੱਚ ਸ਼ਾਮ ਨੂੰ ਭਗਵਾਨ ਦੇ ਦਰਸ਼ਨ ਕਰਨ ਲਈ ਆਉਂਦੇ ਆ ਤੇ ਰਸਤੇ ਵਿੱਚ ਉਹਨਾਂ ਨੂੰ ਕਾਮੁਕ ਤਰੀਕਿਆਂ ਨਾਲ ਲੁਭਾਉਣ ਵਾਲੀਆਂ ਕੁੜੀਆਂ ਵੀ ਮਿਲ ਜਾਂਦੀਆਂ। ਹੁਣ ਨਾਗਪੁਰ ਦਾ ਗੰਗਾ ਯਮੁਨਾ ਵੀ ਜਿਸਮ ਫਰੋਸ਼ੀ ਦਾ ਮੁੱਖ ਇਲਾਕਾ ਹੈ। ਨਾਗਪੁਰ ਮਹਾਰਾਸ਼ਟਰ ਦੀ ਓਪਰਾ ਰਾਜਧਾਨੀ ਕਿਹਾ ਜਾਂਦਾ ਹੈ, ਉਪ ਰਾਜਧਾਨੀ। ਹਾਂ, ਇਸ ਸ਼ਹਿਰ ਨੂੰ ਦੇਸ਼ ਦੇ ਸਭ ਤੋਂ ਸੋਹਣੇ ਸ਼ਹਿਰ ਹੋਣ ਦਾ ਤਗਮਾ ਵੀ ਹਾਸਲ ਹੋ ਚੁੱਕਿਆ। ਪਰ ਇਸੇ ਸੁੰਦਰ ਸ਼ਹਿਰ 'ਚ ਖੂਬਸੂਰਤ ਲੜਕੀਆਂ ਕਾਮ ਦੇ ਗੁਲਾਮ ਲੋਕਾਂ ਨੂੰ ਸੁੱਖ ਤੇ ਸ਼ਾਂਤੀ ਪ੍ਰਦਾਨ ਕਰਦੀਆਂ। ਇੱਥੇ ਵੀ ਸੋਹਣੀਆਂ ਲੜਕੀਆਂ ਆਪਣੇ ਜਿਸਮ ਦਾ ਸੌਦਾ ਕਰਦੀਆਂ ਹੋਈਆਂ ਜਮਾਂ ਪਰਵਾਹ ਨਹੀਂ ਕਰਦੀਆਂ। ਗੰਗਾ ਯਮੁਨਾ ਇੱਕ ਪਵਿੱਤਰ ਨਾਮ ਹੈ, ਪਰ ਇਸ ਨਾਮ ਦੇ ਇਲਾਕੇ ਵਿੱਚ ਇਹ ਬੜੇ ਧੜੱਲੇ ਦੇ ਨਾਲ ਆਪਣੇ ਜਿਸਮ ਦਾ ਵਪਾਰ ਕਰਦੀਆਂ। ਹੁਣ ਗਵਾਲੀਅਰ ਦੇ ਵਿੱਚ ਰੇਸ਼ਮਪੁਰਾ ਇੱਕ ਵੱਡਾ ਰੈੱਡ ਲਾਈਟ ਏਰੀਆ ਮੌਜੂਦ ਹੈ। ਮੱਧ ਪ੍ਰਦੇਸ਼ ਵਿੱਚ ਸਿੰਧਿਆ ਪਰਿਵਾਰ ਦੀ ਸਰਜ਼ਮੀਨ ਤੇ ਜਿਸਮ ਫਰੋਸ਼ੀ ਦਾ ਧੰਦਾ ਖੁੱਲ੍ਹੇਆਮ ਹੁੰਦਾ। ਇੱਥੇ ਜਿਹੜੀਆਂ ਵਿਦੇਸ਼ੀ ਲੜਕੀਆਂ ਦੇ ਨਾਲ ਨਾਲ ਮਾਡਲ, ਕਾਲਜ ਗਰਲ ਹਮੇਸ਼ਾ ਮਰਦਾਂ ਦੇ ਲਿੰਗ ਸ਼ਾਂਤੀ ਲਈ ਤਿਆਰ ਰਹਿੰਦੀਆਂ। ਜੋ ਕਾਲਜ ਗਰਲ ਦੇਹ ਵਪਾਰ ਮਾ ਸ਼ਾਮਲ ਹੋਈਆਂ, ਉਹਨਾਂ ਲਈ ਬਕਾਇਦਾ ਦਫ਼ਤਰ ਵੀ ਖੋਲ੍ਹੇ ਗਏ। ਇੰਟਰਨੈਟ ਤੇ ਮੋਬਾਈਲ 'ਤੇ ਆਉਣ ਵਾਲੀਆਂ ਸੂਚਨਾਵਾਂ ਦੇ ਆਧਾਰ 'ਤੇ ਕਾਲਜ ਵਿੱਚ ਪੜ੍ਹਨ ਵਾਲੀਆਂ ਕੁੜੀਆਂ ਦੀ ਬੁਕਿੰਗ ਹੁੰਦੀ ਆ ਤੇ ਡਿਲੀਵਰੀ ਦਾ ਸਥਾਨ ਵੀ ਦੱਸ ਦਿੱਤਾ ਜਾਂਦਾ। ਦਿਲ ਦਹਿਲਾਉਣ ਵਾਲੀ ਗੱਲ ਇਹ ਹੈ ਕਿ ਕਾਲਜ ਦੀਆਂ ਕੁੜੀਆਂ ਠੇਕੇ 'ਤੇ ਜਾਂ ਫਿਰ ਮਹੀਨੇ ਦੀ ਤਨਖਾਹ 'ਤੇ ਵੀ ਰੱਖੀਆਂ ਜਾਣ ਲੱਗ ਪਈਆਂ।
ਫੇਰ ਗੱਲ ਕਰਦੇ ਹਾਂ ਆਪਾਂ ਮੀਰਗੰਜ ਇਲਾਕੇ ਦੀ। ਮੀਰਗੰਜ ਇਲਾਕੇ ਦੇ ਵਿੱਚ ਇਤਿਹਾਸਕ ਰੈੱਡ ਲਾਈਟ ਏਰੀਆ ਮੌਜੂਦ ਹੈ। ਇਲਾਹਾਬਾਦ ਕੋਲ ਜਿੱਥੇ ਗੰਗਾ, ਜਮਨਾ, ਸਰਸਵਤੀ ਦੀ ਤਰਬੇਣੀ ਦੇ ਚੱਲਦੇ ਹੋਏ ਪ੍ਰਯਾਗਰਾਜ ਤੀਰਥ ਦੇ ਰੂਪ ਦੇ ਵਿੱਚ ਭਾਰਤ ਮਾ ਪ੍ਰਸਿੱਧ ਹੈ। ਇੱਥੇ ਹੀ ਮੀਰਗੰਜ ਇਲਾਕੇ 'ਚ ਦੇਹ ਵਪਾਰ ਦਾ ਧੰਦਾ ਵੀ ਬਹੁਤ ਪਹਿਲਾਂ ਤੋਂ ਹੋ ਰਿਹਾ, ਜੋ ਕਰੀਬ 150 ਸਾਲ ਤੋਂ ਹੀ ਵੱਧ ਪੁਰਾਣਾ। ਇੱਥੇ ਪੁਰਾਣੀਆਂ ਇਮਾਰਤਾਂ ਨਾਲ ਢਕੀਆਂ ਹੋਈਆਂ ਗਲੀਆਂ 'ਚ ਬੇਸਵਾ ਬਾਜ਼ਾਰ ਦਿਖਾਈ ਦੇ ਜਾਂਦਾ। ਘਰਾਂ ਦੇ ਬਾਹਰ ਪੂਰੀ ਤਰ੍ਹਾਂ ਸਜ ਧਜ ਕੇ ਤਿਆਰ ਹੋਈਆਂ ਔਰਤਾਂ ਤੇ ਘੱਟ ਉਮਰ ਦੀਆਂ ਕੁੜੀਆਂ ਹਰੇਕ ਆਉਣ ਜਾਣ ਵਾਲੇ ਨੂੰ ਆਪਣੇ ਕੋਲ ਬੁਲਾਉਂਦੀਆਂ। ਇਸ ਰੈੱਡ ਲਾਈਟ ਇਲਾਕੇ 'ਚ ਪਹਿਲਾਂ ਕੋਠੇ ਚੱਲਦੇ ਸੀ ਤੇ ਪੁਰਾਣੇ ਜ਼ਿਮੀਂਦਾਰ ਮੁਜਰਾ ਦੇਖਣ ਲਈ ਆਉਂਦੇ ਸਨ। ਕਾਸ਼ੀ ਪੂਰੇ ਦੇਸ਼ ਵਿੱਚ ਕਦੇ ਸਿੱਖਿਆ ਦਾ ਕੇਂਦਰ ਰਿਹਾ, ਪਰ ਮੀਰਗੰਜ ਦਾ ਇਲਾਕਾ ਕੋਠੇ ਲਈ ਮਸ਼ਹੂਰ ਰਿਹਾ। ਮੁਜ਼ੱਫਰਨਗਰ ਬਿਹਾਰ, ਤਾਂ ਬਿਹਾਰ ਰਾਜ ਦਾ ਚਤਰਭੁਜ ਇਲਾਕਾ ਵੀ ਵੱਡਾ ਬੇਸਵਾ ਬਾਜ਼ਾਰ ਦੀ ਮੌਜੂਦਗੀ ਬਾਰੇ ਕਿਹਾ ਜਾਂਦਾ। ਇੱਥੇ ਵੀ ਦੇਹ ਵਪਾਰ ਦਾ ਧੰਦਾ ਹੁੰਦਾ ਹੈ। ਵਾਰਾਣਸੀ ਵਿੱਚ ਵੀ ਦੇਹ ਵਪਾਰ ਹੁੰਦਾ। ਇਹ ਸੁਣ ਕੇ ਮਨ ਚਿੰਤਾ 'ਚ ਪੈ ਜਾਂਦਾ, ਪਰ ਇਹ ਸੱਚ ਹੈ ਜੋ ਸ਼ਹਿਰ ਦੇਸ਼ ਦੇ ਪ੍ਰਾਚੀਨ ਸ਼ਹਿਰਾਂ ਵਿੱਚੋਂ ਇੱਕ ਹੈ। ਇੱਥੇ ਦਾਲ ਮੰਡੀ ਅਤੇ ਸ਼ਿਵਦਾਸਪੁਰ ਜਿਹੇ ਇਲਾਕਿਆਂ 'ਚ ਸਾਲਾਂ ਤੋਂ ਦੇਹ ਵਪਾਰ ਕੀਤਾ ਜਾਂਦਾ। ਹੋਰ ਵੀ ਹੈਰਾਨੀ ਵਾਲੀ ਗੱਲ ਹੈ ਕਿ ਇੱਥੇ ਦੇਹ ਵਪਾਰ ਦੀਆਂ ਮੰਡੀਆਂ ਹੈ। ਵਾਰਾਣਸੀ ਰੇਲਵੇ ਸਟੇਸ਼ਨ ਤੋਂ ਸਿਰਫ 3 ਕਿਲੋਮੀਟਰ ਦੂਰ ਸ਼ਿਵਦਾਸਪੁਰ ਦਾ ਇਲਾਕਾ ਇਹ ਰੈੱਡ ਲਾਈਟ ਏਰੀਏ ਦੇ ਰੂਪ 'ਚ ਮਸ਼ਹੂਰ ਹੈ। ਇਹ ਇੱਕ ਤਰ੍ਹਾਂ ਨਾਲ ਯੂਪੀ ਦਾ ਸਭ ਤੋਂ ਵੱਡਾ ਰੈੱਡ ਲਾਈਟ ਇਲਾਕਾ ਏ। ਇਸੇ ਤਰ੍ਹਾਂ ਦਾਲ ਮੰਡੀ ਇਲਾਕੇ ਵਿੱਚ ਵੀ ਦੇਹ ਵਪਾਰ ਲਈ ਕਈ ਤਰ੍ਹਾਂ ਦੀਆਂ ਕਾਨੂੰਨੀ ਪਾਬੰਦੀਆਂ ਹੋਣ ਦੇ ਬਾਵਜੂਦ ਵੀ ਚੱਲ ਰਿਹਾ ਹੈ। ਤੰਗ ਗਲੀਆਂ 'ਚ ਖੜੀਆਂ ਸੋਹਣੀਆਂ ਕੁੜੀਆਂ ਦੇਹ ਦਾ ਸੌਦਾ ਕਰਨ ਲਈ ਉਕਸਾਉਣੀਆਂ ਨਜ਼ਰਾਂ ਨਾਲ ਆ ਜਾਂਦੀਆਂ। ਤਾਂ ਮੇਰਠ ਉੱਤਰ ਪ੍ਰਦੇਸ਼ ਦੇ ਪੱਛਮ 'ਚ ਮੌਜੂਦ ਹੈ। ਇੱਥੇ ਵੀ ਕਬਾੜੀ ਬਾਜ਼ਾਰ ਬਹੁਤ ਹੀ ਪੁਰਾਣਾ ਰੈੱਡ ਲਾਈਟ ਇਲਾਕਾ ਹੈ। ਇੱਥੇ ਜਿਹੜਾ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਦੇਹ ਦਾ ਵਪਾਰ ਕੀਤਾ ਜਾਂਦਾ ਰਿਹਾ। ਇੱਥੇ ਜ਼ਿਆਦਾਤਰ ਨੇਪਾਲੀ ਕੁੜੀਆਂ ਦੇਹ ਦਾ ਸੌਦਾ ਕਰਕੇ ਪਰਾਏ ਪੁਰਸ਼ਾਂ ਨਾਲ ਸੌਂਦੀਆਂ। ਹੁਣ ਬੰਬੇ ਦੇ ਵਿੱਚ ਕਮਾਠੀਪੁਰਾ ਦੁਨੀਆ ਦਾ ਸਭ ਤੋਂ ਵੱਡਾ ਰੈੱਡ ਲਾਈਟ ਏਰੀਆ ਹੈ ਤੇ ਇਸ ਏਰੀਆ ਦਾ ਇਤਿਹਾਸ 1795 ਤੋਂ ਪੁਰਾਣੇ ਬੰਬੇ ਦੇ ਨਿਰਮਾਣ ਤੋਂ ਸ਼ੁਰੂ ਹੁੰਦਾ। ਕਿਹਾ ਜਾਂਦਾ ਕਿ ਇਸ ਇਲਾਕੇ ਦੇ ਨਿਰਮਾਣ ਖੇਤਰ 'ਚ ਕੰਮ ਕਰਨ ਵਾਲੀ ਆਂਧਰਾ ਪ੍ਰਦੇਸ਼ ਦੀ ਮਹਿਲਾ ਨੇ ਇੱਥੇ ਦੇਹ ਵਪਾਰ ਦਾ ਧੰਦਾ ਸ਼ੁਰੂ ਕੀਤਾ ਸੀ। ਕੁਝ ਸਾਲਾਂ ਵਿੱਚ ਹੀ ਇਹ ਇਲਾਕਾ ਬੜਾ ਮਸ਼ਹੂਰ ਹੋ ਗਿਆ ਤੇ ਅੰਗਰੇਜ਼ਾਂ ਵੇਲੇ ਯਾਨੀ ਕਿ 1880 ਵਿੱਚ ਇਹ ਇਲਾਕਾ ਅੰਗਰੇਜ਼ਾਂ ਲਈ ਐਸ਼ਗਾਹ ਬਣ ਗਿਆ। ਅੱਜ ਵੀ ਇਸ ਖੇਤਰ ਨੂੰ ਦੇਹ ਵਪਾਰ ਦੇ ਇਲਾਕੇ ਵਜੋਂ ਜਾਣਿਆ ਜਾਂਦਾ। ਇੱਕ ਅਨੁਮਾਨ ਅਨੁਸਾਰ ਇੱਥੇ ਕਰੀਬ 2 ਲੱਖ ਸੈਕਸ ਵਰਕਰਾਂ ਦੇ ਪਰਿਵਾਰ ਰਹਿੰਦੇ ਆ, ਜੋ ਕਿ ਏਸ਼ੀਆ ਵਿੱਚ ਸਭ ਤੋਂ ਵੱਡਾ ਏ। ਕੋਲਕਾਤਾ ਦਾ ਸੋਨਾਗਾਚੀ ਏਰੀਆ ਇਹ ਵੀ ਰੈੱਡ ਲਾਈਟ ਵਜੋਂ ਕਾਫੀ ਮਸ਼ਹੂਰ ਹੈ। ਇੱਥੇ ਕਰੀਬ 11,000 ਬੇਸਵਾਵਾਂ ਦੇਹ ਵਪਾਰ 'ਚ ਸ਼ੁਮਾਰ ਹੈ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਪਟਿਆਲਾ ਰਿਆਸਤ ਦੀ, ਯਾਨੀ ਕਿ ਪੰਜਾਬ ਦੀ।
ਪਟਿਆਲਾ ਦਾ ਧਰਮਪੁਰਾ ਬਾਜ਼ਾਰ ਵੀ ਇੱਕ ਸਮੇਂ ਵਿੱਚ ਦੇਹ ਵਪਾਰ ਦਾ ਵੱਡਾ ਅੱਡਾ ਹੁੰਦਾ ਸੀ ਤੇ ਇਹਨੂੰ ਰੰਡੀ ਬਾਜ਼ਾਰ ਵੀ ਕਿਹਾ ਜਾਂਦਾ ਸੀ। ਬਜ਼ੁਰਗ ਪੱਤਰਕਾਰ ਅਵਤਾਰ ਸਿੰਘ ਗੈਰਤ ਇਹਦੇ ਅਨੁਸਾਰ ਇਸ ਇਲਾਕੇ 'ਚ ਬਹੁਤ ਸਾਰੀਆਂ ਬੇਸਵਾਵਾਂ ਰਹਿੰਦੀਆਂ ਸਨ। ਰਿਆਸਤੀ ਸਰਕਾਰ ਮੌਕੇ ਇੱਥੇ ਰੰਡੀਆਂ ਵੱਲੋਂ ਖਾਸ ਕਰਕੇ ਮਰਦਾਂ ਦਾ ਮਨੋਰੰਜਨ ਵੀ ਕੀਤਾ ਜਾਂਦਾ ਸੀ ਤੇ ਉਹਨਾਂ ਦੀਆਂ ਕਾਮੁਕ ਭੁੱਖ ਦੀ ਸ਼ਾਂਤੀ ਜਿਹੜੀ ਇਹ ਵੀ ਕੀਤੀ ਜਾਂਦੀ ਸੀ। ਇਹਨਾਂ 'ਚ ਜ਼ਿਆਦਾਤਰ ਕੁੜੀਆਂ, ਔਰਤਾਂ ਮੁਸਲਮਾਨ ਧਰਮ ਨਾਲ ਸੰਬੰਧਿਤ ਸਨ। ਰਿਆਸਤ ਪਟਿਆਲਾ ਦੇ ਰੰਡੀ ਬਾਜ਼ਾਰ ਵਿੱਚ ਰੋਜ਼ਾਨਾ ਦੀਆਂ ਸ਼ਾਮਾਂ ਬੜੀਆਂ ਗਰਮ ਹੁੰਦੀਆਂ ਸੀ। ਇੱਥੇ ਦੇ ਰੰਡੀ ਬਾਜ਼ਾਰਾਂ ਵਿੱਚ ਖਾਸ ਕਰਕੇ ਮੁਸਲਮਾਨ ਨਵਾਬ ਇਹ ਪੁੱਜਦੇ ਸੀ, ਪਰ ਇਹਨਾਂ ਰੰਡੀ ਬਾਜ਼ਾਰਾਂ ਦੀ ਗਰਮੀ ਪਟਿਆਲਾ ਅਤੇ ਇਹਦੇ ਆਲੇ ਦੁਆਲੇ ਦੇ ਜਿਹੜੇ ਖੇਤਰ ਸੀ, ਇਹਨਾਂ ਦੇ ਕੁਝ ਵਿਗੜੈਲ ਲੋਕ ਵੀ ਮਾਣਨ ਲਈ ਪਹੁੰਚਦੇ ਸੀ। ਰੰਡੀ ਬਾਜ਼ਾਰ ਦੀਆਂ ਔਰਤਾਂ ਮਨੋਰੰਜਨ ਕਰਨ ਲਈ ਨੱਚਦੀਆਂ, ਮੁਜਰੇ ਕਰਦੀਆਂ ਸਨ, ਜਿੱਥੇ ਉਹਨਾਂ ਦੇ ਗਾਹਕ ਉਹਨਾਂ ਨੂੰ ਪੈਸੇ ਦਿੰਦੇ ਸਨ। ਅੱਜ ਵੀ ਧਰਮਪੁਰਾ ਬਾਜ਼ਾਰ ਦੇ ਵਿੱਚ ਦੇਖਿਆ ਜਾ ਸਕਦਾ ਕਿ ਇੱਥੇ ਦੇ ਕਈ ਸਾਰੇ ਘਰਾਂ ਦੀਆਂ ਛੱਤਾਂ ਤੇ ਵੱਖਰੇ ਕਿਸਮ ਦੇ ਬਾਦਲੇ ਬਣਾਏ ਹੋਏ, ਜੋ ਕੁਝ ਇਸ ਤਰ੍ਹਾਂ ਦੀ ਝਲਕ ਪੇਸ਼ ਕਰਦੇ ਹੈ। ਇਹ ਪਤਾ ਨਹੀਂ ਕਿ ਇਹਨਾਂ ਰੰਡੀ ਬਾਜ਼ਾਰਾਂ ਨਾਲ ਮਹਾਰਾਜਿਆਂ ਦਾ ਵੀ ਸੰਬੰਧ ਹੁੰਦਾ ਸੀ, ਪਰ ਮਹਿਲਾਂ 'ਚ ਵੱਡੇ ਅਹੁਦਿਆਂ 'ਤੇ ਕੰਮ ਕਰਦੇ ਕੁਝ ਲੋਕ ਕਈ ਵਾਰੀ ਇਹਨਾਂ ਰੰਡੀ ਬਾਜ਼ਾਰਾਂ ਦੀ ਗਰਮੀ ਮਾਣ ਜਾਂਦੇ ਸੀ। ਜਿਵੇਂ ਕਿ ਇੱਥੇ ਔਰਤਾਂ ਮੁਜਰੇ ਕਰਦੀਆਂ, ਨੱਚਦੀਆਂ ਤੇ ਜੇਕਰ ਕੋਈ ਮਰਦ ਆਪਣੀ ਕਾਮੁਕ ਭੁੱਖ ਦੂਰ ਕਰਨੀ ਚਾਹੁੰਦਾ ਸੀ ਤਾਂ ਰੰਡੀ ਬਾਜ਼ਾਰ ਦੀਆਂ ਕਈ ਸਾਰੀਆਂ ਔਰਤਾਂ ਉਹਨਾਂ ਦੀ ਕਾਮੁਕ ਭੁੱਖ ਵੀ ਮਿਟਾ ਦਿੰਦੀਆਂ ਸੀ, ਜਿਹਦੇ ਉਹ ਵੱਖਰੇ ਰੁਪਈਏ ਲੈਂਦੀਆਂ ਸੀ। ਆਪਣੀਆਂ ਔਰਤਾਂ ਨੂੰ ਪਤੀਵਰਤਾ ਰਹਿਣ ਦੀਆਂ ਆਸਾਂ ਲਾਈ ਰੱਖਦੇ ਬਹੁਤ ਸਾਰੇ ਮਰਦ ਇੱਥੇ ਆ ਕੇ ਆਪਣਾ ਪਤਨੀ ਵਰਤਾ ਧਰਮ ਤਾਰ-ਤਾਰ ਕਰਦੇ ਸੀ। ਕਈ ਮੁਸਲਮਾਨੀ ਔਰਤਾਂ ਬੜੀਆਂ ਖੂਬਸੂਰਤ ਸਨ, ਜਿਨ੍ਹਾਂ ਨੂੰ ਕਈ ਅਮੀਰ ਲੋਕ ਸਿਰਫ ਆਪਣੇ ਨਾਲ ਹੀ ਸੌਣ ਲਈ ਕਹਿੰਦੇ ਸਨ। ਜਦੋਂ ਪਟਿਆਲਾ ਰਿਆਸਤ ਵਿੱਚ ਮਹਾਰਾਜਾ ਯਾਦਵਿੰਦਰ ਸਿੰਘ ਰਾਜਗੱਦੀ ਤੇ ਬੈਠਿਆ ਤਾਂ ਇੱਥੇ ਦਾ ਰੰਡੀ ਬਾਜ਼ਾਰ ਫਿੱਕਾ ਪੈਣਾ ਸ਼ੁਰੂ ਹੋ ਗਿਆ। ਰਿਆਸਤ ਵੱਲੋਂ ਰੰਡੀ ਬਾਜ਼ਾਰ ਦੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਭਾਵੇਂ ਉਸ ਵੇਲੇ ਵੀ ਲੁਕ ਛਿਪ ਕੇ ਰੰਡੀ ਪਾਉਣਾ ਚੱਲਦਾ ਰਹਿੰਦਾ ਸੀ, ਪਰ ਜਿਵੇਂ ਮਹਾਰਾਜਾ ਭੁਪਿੰਦਰ ਸਿੰਘ ਦੇ ਰਾਜ 'ਚ ਇੱਥੇ ਰੰਡੀਆਂ ਨੂੰ ਖੁੱਲ੍ਹ ਸੀ, ਉਸ ਤਰ੍ਹਾਂ ਮਹਾਰਾਜਾ ਯਾਦਵਿੰਦਰ ਸਿੰਘ ਦੇ ਮੌਕੇ ਨਹੀਂ ਸੀਗੀ। ਹੁਣ ਇਸ ਕਰਕੇ ਹੌਲੀ-ਹੌਲੀ ਇਹ ਰੰਡੀਆਂ ਆਪਣਾ ਧੰਦਾ ਬੰਦ ਕਰਨ ਲੱਗ ਪਈਆਂ ਸੀ। ਪਰ ਜਦੋਂ ਅੰਗਰੇਜ਼ਾਂ ਨੇ ਦੇਸ਼ ਨੂੰ ਆਜ਼ਾਦ ਕੀਤਾ ਤਾਂ ਉਸ ਵੇਲੇ ਮੁਸਲਮਾਨਾਂ ਤੇ ਪੰਜਾਬ 'ਚ ਕਹਿਰ ਵਧਿਆ, ਤਾਂ ਉਸ ਵੇਲੇ ਇੱਥੋਂ ਦੇ ਰੰਡੀ ਬਾਜ਼ਾਰਾਂ ਦੀਆਂ ਔਰਤਾਂ ਤੇ ਵੀ ਅੱਤਿਆਚਾਰ ਹੋਏ। ਕਈ ਲੋਕ ਰੰਡੀ ਬਾਜ਼ਾਰੋਂ ਦੁਖੀ ਵੀ ਸਨ। ਦੁਖੀ ਲੋਕਾਂ ਨੇ ਰੰਡੀਆਂ ਨੂੰ ਇੱਥੋਂ ਭਜਾ ਦਿੱਤਾ, ਕੁਝ ਨੂੰ ਮਾਰ ਵੀ ਦਿੱਤਾ। ਹੁਣ ਧਰਮਪੁਰਾ ਬਾਜ਼ਾਰ 'ਚ ਰਹਿਣ ਵਾਲੇ ਮਨਪ੍ਰੀਤ ਸਿੰਘ ਅਨੁਸਾਰ ਅੱਜ ਦੇ ਧਰਮਪੁਰਾ ਬਾਜ਼ਾਰ ਵਿੱਚ ਰੰਡੀ ਬਾਜ਼ਾਰ ਦੀ ਇੱਕ ਮੁਖੀਆ ਸੀ, ਜਿਹਨੂੰ ਬਾਈ ਕਹਿੰਦੇ ਸਨ। ਉਸ ਦੀ ਬਹੁਤ ਵੱਡੀ ਕੋਠੀ ਸੀ। ਉਹ ਖਾਸ ਤੌਰ ਤੇ ਰੰਡੀਆਂ ਦੀ ਸਰਦਾਰ ਮੰਨੀ ਜਾਂਦੀ ਸੀ। ਉਹਦੇ ਕੋਲ ਵੱਡੇ ਵੱਡੇ ਅਹਿਲਕਾਰ, ਵਜ਼ੀਰ, ਸਰਕਾਰੀ ਅਫਸਰ, ਵੱਡੇ ਨਵਾਬ ਤੇ ਵੱਡੇ ਵੱਡੇ ਘਰਾਣਿਆਂ ਦੇ ਲੋਕ ਆਉਂਦੇ ਸਨ।
ਉਹ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੀ ਸੀ। ਉਹਨਾਂ ਦੀ ਲੋੜ ਅਨੁਸਾਰ ਉਹ ਉਹਨਾਂ ਲਈ ਰੰਡੀਆਂ ਦਾ ਇੰਤਜ਼ਾਮ ਕਰਦੀ ਸੀ। ਉਸ ਕੋਲ ਬਹੁਤ ਪੈਸਾ ਸੀ। ਜਦੋਂ ਦੇਸ਼ ਦੀ ਵੰਡ ਹੋਈ ਤਾਂ ਉਹ ਇੱਥੋਂ ਪਹਿਲਾਂ ਹੀ ਚਲੇ ਗਈ ਸੀ, ਪਰ ਬਾਅਦ ਵਿੱਚ ਉਹ ਪਾਕਿਸਤਾਨ ਸਰਕਾਰ ਕੋਲੋਂ ਇਜਾਜ਼ਤ ਲੈ ਕੇ ਭਾਰਤ ਵਿੱਚ ਪ੍ਰਵੇਸ਼ ਕਰਨ ਦੀ ਇਜਾਜ਼ਤ ਲੈ ਕੇ ਨਾਲ ਪੁਲਿਸ ਨੂੰ ਲਿਆਈ ਤੇ ਪਟਿਆਲਾ ਆਪਣੀ ਰਿਹਾਇਸ਼ ਵਿੱਚ ਆਈ। ਇੱਥੇ ਹੀਰੇ ਮੋਤੀ ਮਾਇਆ ਨੂੰ ਇਹ ਚੁੱਕ ਕੇ ਲੈ ਗਈ ਸੀਗੀ। ਇਸ ਰੰਡੀ ਦੀ ਇਹ ਰਿਹਾਇਸ਼ ਪਟਿਆਲਾ ਦੇ ਮਸ਼ਹੂਰ ਕਾਰਨਰ ਹੋਟਲ ਹੈ ਜਿਹੜਾ, ਉਹਨਾਂ ਨੂੰ ਅਲਾਟ ਹੋਈ ਫਿਰ, ਪਰ ਉਹ ਵੀ ਇਹ ਥਾਂ ਵੇਚ ਕੇ ਚਲੇ ਗਏ। ਅੱਜ ਕੱਲ੍ਹ ਇੱਥੇ ਚਾਰਮਜ਼ ਅਤੇ ਅੱਵਲ ਦਾ ਸ਼ੋਅਰੂਮ ਹੈ। ਇਸ ਤਰ੍ਹਾਂ 50 ਕੁ ਸਾਲ ਦੀ ਉਮਰ ਦੇ ਮੱਖਣ ਸਿੰਘ ਪੁੱਤਰ ਸ੍ਰੀ ਦੀਵਾਨ ਚੰਦ ਨੇ ਕਿਹਾ ਕਿ ਸਾਡੇ ਕੋਲ ਇੱਕ ਰੰਡੀ ਦੀ ਰਿਹਾਇਸ਼ ਸੀ, ਜਿਹਦੀ ਉੱਪਰੋਂ ਜੰਗਲੇ ਦੀ ਬਣਤਰ ਤੇ ਅੰਦਰੋਂ ਕਮਰੇ ਦੀ ਬਣਤਰ ਵੀ ਰੰਡੀਆਂ ਵੱਲੋਂ ਸਜਾਏ ਜਾਂਦੇ ਮੁਜਰਿਆਂ ਵਰਗੇ ਸਥਾਨ ਵਰਗੀ ਸੀ। ਇਹ ਅਸੀਂ ਕੋਈ 15 ਕੁ ਸਾਲ ਪਹਿਲਾਂ ਢਾਹ ਕੇ ਬਦਲੀ ਹੈ। ਇਸੇ ਤਰ੍ਹਾਂ ਇਸ ਬਾਜ਼ਾਰ 'ਚ ਅਜੇ ਵੀ ਪੁਰਾਣੀ ਬਣਤਰ ਦੇ ਘਰ ਮੌਜੂਦ ਹੈ, ਜਿੱਥੇ ਕਿ ਰੰਡੀਆਂ ਆਪਣਾ ਧੰਦਾ ਚਲਾਉਂਦੀਆਂ ਸੀਗੀਆਂ। ਉੱਦਾਂ ਤਾਂ ਮਹਾਰਾਜਾ ਭੁਪਿੰਦਰ ਦੇ ਅਕਾਲ ਚਲਾਣੇ ਤੋਂ ਬਾਅਦ ਹੀ ਇਸ ਬਾਜ਼ਾਰ 'ਚ ਹੌਲੀ-ਹੌਲੀ ਰੌਣਕਾਂ ਘੱਟ ਗਈਆਂ ਸੀ, ਪਰ ਦੇਸ਼ ਦੀ ਵੰਡ ਤੋਂ ਬਾਅਦ ਧਰਮਪੁਰਾ ਬਾਜ਼ਾਰ ਵਿੱਚ ਰੰਡੀ ਪਾਉਣਾ ਬੰਦ ਹੋ ਗਿਆ ਤੇ ਅੱਜ ਕੱਲ੍ਹ ਇੱਥੇ ਬਹੁਤ ਵੱਡਾ ਧਰਮਪੁਰਾ ਬਾਜ਼ਾਰ ਹੈ, ਜਿੱਥੇ ਲੋਕਾਂ ਦੀ ਬੜੀ ਆਵਾਜਾਈ ਰਹਿੰਦੀ ਹੈ। ਤੇ ਕਈ ਲੋਕ ਤਾਂ ਕਹਿੰਦੇ ਆ ਕਿ ਰੰਡੀ ਬਾਜ਼ਾਰ, ਕੰਜਰੀ ਬਾਜ਼ਾਰ ਦਾ ਨਾਂ ਬਦਲ ਕੇ ਧਰਮਪੁਰਾ ਬਾਜ਼ਾਰ ਇਸ ਕਰਕੇ ਰੱਖਿਆ ਗਿਆ ਸੀ ਤਾਂ ਕਿ ਇਸ ਬਦਨਾਮ ਇਲਾਕੇ ਨੂੰ ਧਰਮ ਦੇ ਨਾਮ ਨਾਲ ਜੋੜ ਕੇ ਬਦਨਾਮੀ ਤੋਂ ਮੁਕਤ ਕੀਤਾ ਜਾ ਸਕੇ। ਇੱਕ ਸ਼ਾਇਰ ਅਤੇ ਇਤਿਹਾਸਕਾਰ ਮੁਹੰਮਦ ਹੁਸੈਨ ਆਜ਼ਾਦ ਸੁਖਨਦਾਨ ਏ ਫਾਰਸ ਇਹਦੇ ਵਿੱਚ ਲਿਖਦਾ ਹੈ, ਉਹ ਕਹਿੰਦਾ ਕੰਜਰ ਅਤੇ ਕੰਜਰੀ ਸ਼ਬਦ ਹਿੰਦੀ 'ਚ ਨੱਚਣ ਗਾਉਣ ਵਾਲਿਆਂ ਲਈ ਵਰਤਿਆ ਜਾਂਦਾ ਹੈ। ਅਕਬਰ ਨੇ ਇੱਕ ਦਿਨ ਖੁਸ਼ ਹੋ ਕੇ ਕਿਹਾ ਕਿ ਉਹਨਾਂ ਨੂੰ ਕੰਚਨੀ ਭਾਵ ਸੁਨਹਿਰੀ ਕਿਹਾ ਜਾਵੇ। ਹੁਣ ਲੇਖਕ ਰਾਣਾ ਸਫਵੀ ਦੇ ਅਨੁਸਾਰ ਕੰਚਨੀ ਮਾਸਟਰ ਗਾਇਕ ਅਤੇ ਡਾਂਸਰ ਨੂੰ ਕਿਹਾ ਜਾਂਦਾ ਸੀ। ਤਾਂ ਸਮੂਹ ਜਾਂ ਬੈਂਡ ਨੂੰ ਤਾਇਫਾ, ਬਹੁਵਚਨ ਤਵਾਇਫ ਇਹ ਬਣ ਜਾਂਦਾ, ਤੇ ਉੱਚ ਹੁਨਰਮੰਦ ਸੰਗੀਤਕਾਰਾਂ, ਗਾਇਕਾਂ ਤੇ ਨੱਚਣ ਵਾਲਿਆਂ ਨੂੰ ਤਵਾਇਫ ਕਿਹਾ ਜਾਂਦਾ ਸੀ। ਇਹ ਸ਼ਬਦ ਸਤਿਕਾਰ ਅਤੇ ਸਨਮਾਨ ਵਜੋਂ ਵਰਤੇ ਜਾਂਦੇ ਸਨ। ਤਾਂ ਦੋਸਤੋ, ਇਹ ਸੀਗੀ ਰੰਡੀ ਬਾਜ਼ਾਰਾਂ ਬਾਰੇ ਜਾਣਕਾਰੀ। ਪਟਿਆਲੇ ਵਿੱਚ ਵੀ ਹੁੰਦਾ ਸੀ ਇਹ, ਦੇਖ ਲਓ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ, ਕੋਈ ਨਵੀਂ ਜਾਣਕਾਰੀ ਕੱਢ ਕੇ ਲਿਆਉਂਗੇ। ਦਿਓ ਆਗਿਆ ਉਦੋਂ ਤੱਕ ਸਤਿ ਸ਼੍ਰੀ ਅਕਾਲ।